ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਤੇ ਮੈਨੀਟੋਬਾ ਨੇ ਕੈਨੇਡਾ ਦੇ ਨਵੀਨਤਮ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਡਰਾ ਵਿੱਚ ਉਮੀਦਵਾਰਾਂ ਨੂੰ ਸੱਦਾ ਦਿੱਤਾ ਹੈ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਕੈਨੇਡਾ ਦੇ ਹੱਕ ਪ੍ਰਾਂਤ ਅਤੇ ਪ੍ਰਦੇਸ਼ਾਂ ਕਿਊਬਕ ਅਤੇ ਨੂਨਾਵਤ ਨੂੰ ਛੱਡ ਕੇ ਦੁਆਰਾ ਚਲਾਏ ਜਾਣ ਵਾਲੇ ਇਮੀਗ੍ਰੇਸ਼ਨ ਪ੍ਰੋਗਰਾਮ ਨੇ। ਉਹ ਮੌਜੂਦ ਰਹਿਣ ਦੇ ਯੋਗ ਹਨ ਕਿਉਂਕਿ ਇਮੀਗ੍ਰੇਸ਼ਨ ਸੰਘੀ ਸਰਕਾਰ ਤੇ ਸੂਬਾਈ ਸਰਕਾਰ ਵਿਚਕਾਰ ਸਾਂਝੀ ਜ਼ਿੰਮੇਵਾਰੀ ਹੈ। ਹਰ ਸਾਲ Immigration, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ IRCC ਇੱਕ ਇਮੀਗ੍ਰੇਸ਼ਨ ਪੱਧਰੀ ਯੋਜਨਾ ਬਣਾਉਂਦਾ, ਜੇ ਆਉਣ ਵਾਲੇ ਸਾਲ ਵਿੱਚ ਕੈਨੇਡਾ ਦੇ ਅੰਦਰ ਦਾਖਲ ਹੋਣ ਵਾਲੇ ਸਥਾਈ ਨਿਵਾਸੀਆਂ ਦੀ ਸੰਖਿਆ ਨੂੰ ਨਿਰਧਾਰਤ ਕਰਦਾ ਤੇ ਅਗਲੇ 2 ਸਾਲਾਂ ਲਈ ਨਾ ਮਾਤਰ ਟੀਚੇ ਨਿਰਧਾਰਤ ਕਰਦਾ। ਯੋਜਨਾ ਦੇ ਜ਼ਰੀਏ IRCC ਇਹ ਵੀ ਫੈਸਲਾ ਕਰਦਾ ਹੈ ਕਿ ਕਿੰਨੇ ਸਥਾਈ ਨਿਵਾਸੀਆਂ ਨੂੰ ਕਿਵੇਂ ਕਿਸੇ ਪ੍ਰੋਗਰਾਮ ਵਿੱਚ ਕੈਨੇਡਾ ਵਿੱਚ ਦਾਖਲ ਕੀਤਾ ਜਾਵੇ। ਉਦਾਹਰਨ ਦੇ ਲਈ 2024 ਵਿੱਚ IRCC PNP ਰਾਹੀਂ 1,10,000 ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕਰੇਗਾ ਤੇ ਇਸ ਟੀਚੇ ਨੂੰ ਪੂਰਾ ਕਰਨ ਵਿੱਚ ਮਦਦ ਕਰਨ ਲਈ IRCC ਹਰੇਕ ਭਾਗੀਦਾਰ ਸੂਬੇ ਨੂੰ ਨਾਮਜ਼ਦਗੀ ਵਿੱਚ ਵੰਡ ਦਿੰਦਾ। ਫਿਰ ਸੂਬਾਈ ਸਰਕਾਰ ਆਰਥਿਕ ਇਮੀਗ੍ਰੇਸ਼ਨ ਉਮੀਦਵਾਰਾਂ ਦੀ ਚੋਣ ਕਰਦੀ ਹੈ ਤੇ ਜਿਨ੍ਹਾਂ ਦਾ ਸਥਾਨ ਅਰਥਚਾਰੇ ਦੇ ਸਕਾਰਾਤਮਕ ਪ੍ਰਭਾਵ ਹੋਣ ਅਤੇ ਸਥਾਈ ਕਿਰਤ ਸ਼ਕਤੀ ਵਿੱਚ ਜ਼ਰੂਰੀ ਪਾੜੇ ਨੂੰ ਬੰਦ ਕਰਨ ਦੀ ਸਭ ਤੋਂ ਵੱਧ ਸੰਭਾਵੀ ਸਮਝੀ ਜਾਂਦੀ ਹੈ। ਤੇ ਉੱਥੇ ਦੱਸ ਦੇ ਕਿ ਸੂਬਾਈ ਇਮੀਗ੍ਰੇਸ਼ਨ ਨਤੀਜੇ 29 ਜੂਨ ਜੁਲਾਈ 5। ਬ੍ਰਿਟਿਸ਼ ਕੋਲੰਬੀਆ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਉਮੀਦਵਾਰਾਂ ਨੂੰ ਇਸ ਹਫ਼ਤੇ 3 ਜੁਲਾਈ ਨੂੰ ਸੂਬਾਈ ਨਾਮਜ਼ਦਗੀ ਲਈ ਬਿਨੈ ਕਰਨ ਦਾ ਸੱਦਾ ਦਿੱਤਾ ਹੈ ਤੇ ਪ੍ਰਾਂਤ ਨੇ BCPNP ਦੇ ਹੁਨਰਮੰਦ ਕਾਮਿਆਂ ਅਤੇ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਸਟਰੀਮ ਵਿੱਚ 72 ਤੋਂ ਵੱਧ ਉਮੀਦਵਾਰਾਂ ਨੂੰ ਸੱਦਾ ਦਿੱਤਾ ਅਤੇ ਐਕਸਪ੍ਰੈਸ ਐਂਟਰੀ BC ਲਈ ਯੋਗ ਵਿਅਕਤੀਆਂ ਨੂੰ ਸ਼ਾਮਲ ਕੀਤਾ। ਪੰਜ ਵਿਸ਼ੇਸ਼ ਕਿੱਤਾ ਮੁਖੀ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਸੱਦਾ ਪੱਤਰ ਜਾਰੀ ਕੀਤੇ ਗਏ ਨੇ। ਸਭ ਤੋਂ ਵੱਧ ਸੱਦੇ 36 ਤਕਨੀਕੀ ਕਿੱਤਿਆਂ ਵਾਲੇ ਲੋਕਾਂ ਨੂੰ ਗਏ ਨੇ, ਜਿਨ੍ਹਾਂ ਕੋਲ ਘੱਟੋ ਘੱਟ ਸਕਿੱਲ ਇਮੀਗ੍ਰੇਸ਼ਨ ਰਜਿਸਟ੍ਰੇਸ਼ਨ ਸਿਸਟਮ ਦਾ ਸਕੋਰ 122 ਸੀ ਤੇ SIRS ਸੰਘੀ ਵਿਆਪਕ ਦਰਜਾਬੰਦੀ ਸਿਸਟਮ ਵਾਂਗ ਕੰਮ ਕਰਦਾ ਹੈ, ਪਰ ਸਿਰਫ BC PNP ਉਮੀਦਵਾਰਾਂ ਤੇ ਲਾਗੂ ਹੁੰਦਾ ਹੈ। ਦੂਜੇ ਡਰਾਅ ਵਿੱਚ ਚਾਈਲਡ ਕੇਅਰ ਕਿੱਤਿਆਂ ਵਿੱਚ ਸ਼ਾਮਲ ਹੋਣ ਵਾਲੇ 14 ਸੱਦਿਆਂ ਅਤੇ ਘੱਟੋ ਘੱਟ 95 ਦੇ ਸਕੋਰ, 98 ਦੇ ਸਕੋਰ ਨਾਲ ਨਿਰਮਾਣ ਵਿੱਚ ਉਮੀਦਵਾਰਾਂ ਨੂੰ 13 ਸੱਦੇ, 106 ਦੇ ਸਕੋਰ ਨਾਲ ਸਿਹਤ ਸੰਭਾਲ ਕਿੱਤਿਆਂ ਵਿੱਚ ਉਮੀਦਵਾਰਾਂ ਨੂੰ 9 ਸੱਦੇ ਅਤੇ ਅੰਤ ਵਿੱਚ 5 ਤੋਂ ਘੱਟੋ ਘੱਟ ਸੱਦੇ ਗਏ ਨੇ ਤੇ ਵੈਟਰਨਰੀ ਕੇਅਰ ਕਿੱਤਿਆਂ ਵਿੱਚ ਉਹਨਾਂ ਲਈ ਜਿਨ੍ਹਾਂ ਨੂੰ ਘੱਟੋ ਘੱਟ ਸਕੋਰ 80 ਦੀ ਜ਼ਰੂਰਤ ਸੀ। ਤੇ ਮੈਨੀਟੋਬਾ ਦੀ ਗੱਲ ਕੀਤੀ ਜਾਵੇ ਤਾਂ ਇਸ ਹਫ਼ਤੇ 4 ਜੁਲਾਈ ਨੂੰ PNP ਡਰਾ ਆਯੋਜਿਤ ਕੀਤਾ ਗਿਆ ਸੀ। ਪ੍ਰਾਂਤ ਨੇ ਮੈਨੀਟੋਬਾ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੀਆਂ ਦੋ ਧਾਰਾਵਾਂ ਵਿੱਚ ਉਮੀਦਵਾਰਾਂ ਨੂੰ ਅਰਜ਼ੀ ਦੇਣ ਲਈ ਸਲਾਹ ਅਤੇ 126 ਪੱਤਰ ਜਾਰੀ ਕੀਤੇ। 85 ਅੰਤਰਰਾਸ਼ਟਰੀ ਸਿੱਖਿਆ ਸਟਰੀਮ ਦੇ ਉਮੀਦਵਾਰਾਂ ਅਤੇ 41 ਹੁਨਰਮੰਦ ਉਮੀਦਵਾਰਾਂ ਨੂੰ ਵਿਦੇਸ਼ਾਂ ਵਿੱਚ ਚਿੱਠੀਆਂ ਭੇਜੀਆਂ ਗਈਆਂ। ਵਿਦੇਸ਼ਾਂ ਵਿੱਚ ਹੁਨਰਮੰਦ ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ-ਘੱਟ 709 ਸਕੋਰ ਦੀ ਜ਼ਰੂਰਤ ਹੁੰਦੀ ਆ। ਉਹ ਸੂਬੇ ਦੇ ਰਣਨੀਤਿਕ ਭਰਤੀ ਪਹਿਲਕਦਮੀ ਵਿੱਚੋਂ ਇੱਕ ਦਾ ਹਿੱਸਾ ਸਨ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ।